ਸਰ, ਅ, ਕੁੜੀ ਨੂੰ ਵਿਆਹ ਨੂੰ ਸਾਲ ਕੁ ਹੋ ਗਿਆ ਸੀਗਾ ਇਹਨਾਂ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੇ ਕਲੇਸ਼ ਰਿਹਾ ਚਾਰ ਮਹੀਨੇ, ਕੁੜੀ ਛੇ ਮਹੀਨੇ ਰਹਿ ਕੇ ਵੀ ਆਈ ਆ ਉੱਥੇ। ਉਸ ਤੋਂ ਬਾਅਦ ਅਸੀਂ ਰਾਜੀ ਬੰਦਾ ਕਰਕੇ ਭੇਜਤੀ। ਫਿਰ ਫੇਰ ਇਹਨਾਂ ਨੇ ਸਾਡੇ ਕੁੜੀ ਮਾਂ ਪਿਓ ਉੱਥੇ ਛੱਡ ਆਉਂਦੇ ਸੀ, ਸੱਸ ਕਦੇ ਸੱਸ ਛੱਡ ਆਉਂਦੀ ਸੀ, ਕਦੇ ਪ੍ਰਾਹੁਣਾ ਛੱਡ ਆਉਂਦਾ ਸੀ, ਤੇ ਉਸ ਤੋਂ ਬਾਅਦ ਇਹਨਾਂ ਦਾ ਕਲੇਸ਼ ਚੱਲਦਾ ਰਿਹਾ। ਅੱਜ ਇਹਨਾਂ ਦੇ ਇਹੋ ਜਿਹਾ ਕਲੇਸ਼ ਹੋਇਆ ਕਿ ਕੁੜੀ ਦਾ ਗਲ ਘੁੱਟ ਕੇ ਇਹਨਾਂ ਨੇ ਫਾਹਾ ਦੇ ਕੇ ਮਾਰਤਾ।
ਅਹ ਕਿਹਨੇ ਮਾਰੀ ਇਹ?
ਇਹ ਜੀ ਇੱਕ ਤਾਂ ਉਹਦੀ ਨਨਾਣ ਆ, ਵਿੱਚ ਉਹਦੀ ਸੱਸ ਆ, ਪ੍ਰਾਹੁਣਾ ਜੀ ਆਪ।
ਕਿਹੜੇ ਪਿੰਡ ਵਿਆਹੀ ਸੀ?
ਇਹ Jethuke ਜੀ।
ਕੀ ਕਰਦਾ ਪ੍ਰਾਹੁਣਾ?
ਪ੍ਰਾਹੁਣਾ ਕੁਛ ਨਹੀਂ ਕਰਦਾ, ਨਸ਼ੇ ਕਰਦਾ ਜੀ, ਵਿਹਲਾ ਰਹਿੰਦਾ ਘਰੇ, ਕੋਈ ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ। ਬੁਲਟ ਦਿੱਤਾ, ਬੁਲਟ ਧੱਕੇ ਨਾਲ ਲਿਆ ਜੀ, ਉਹ ਵੀ ਦਿੱਤਾ। ਹੁਣ ਗੱਡੀ ਦੀ ਮੰਗ ਕਰਦਾ ਸੀਗਾ।
ਕੀ ਅਹ, ਪ- ਪਰਿਵਾਰਕ ਪਿਛੋਕੜ ਕੀ ਹੈ ਤੁਹਾਡੇ ਇਹਨਾਂ ਦਾ? ਪਿੱਛੋਂ ਕੀ ਕੰਮ ਕਰਦੇ?
ਬਸ ਆਹੀ ਮਜ਼ਦੂਰੀ ਕਰਦੇ ਜੀ ਸਾਰੇ।
ਜਿਹੜੀ ਇਹ ਕੁੜੀ ਹੈ, ਇਹਦਾ ਕੀ ਨਾਮ ਹੈ?
ਇਹਦਾ ਮਾਇਆ ਦੇਵੀ ਜੀ।
ਇਹ ਪਿੰਡ Jethuke ਤੋਂ ਸਾਨੂੰ ਇੱਕ ਪਬਲਿਕ ਦੇ ਵਿੱਚੋਂ ਕਾਲ ਆਈ ਸੀਗੀ ਤੇ ਸਦਰ ਥਾਣਾ ਦੇ ਮੁੰਸ਼ੀ ਦੀ ਵੀ ਕਾਲ ਆਈ ਸੀ ਵੀ ਇੱਕ ਲੜਕੀ ਦਾ ਮਰਡਰ ਹੋਇਆ ਹੈ, ਅਹ ਆਪਣਾ ਪਿੰਡ Jethuke. ਤਾਂ ਸਾਡੀ ਟੀਮ ਉੱਥੇ ਪਹੁੰਚੀ, ਪਹੁੰਚ ਕੇ ਦੇਖਿਆ ਉਹ ਲੜਕੀ ਪਈ ਸੀਗੀ ਲਾਈ, ਇਹ ਨਹੀਂ ਪਤਾ ਵੀ ਮਰਡਰ ਕਿਵੇਂ ਹੋਇਆ। ਹੁਣ ਪਿੰਡਾਂ ਵਾਲਿਆਂ ਦੇ ਦੱਸਣ ਦੇ ਮੁਤਾਬਕ ਹੈ ਵੀ ਕੋਈ ਦਾਜ ਦਹੇਜ ਦਾ ਇਹਨਾਂ ਦਾ ਰੌਲਾ ਸੀਗਾ ਜੀ, ਉਹਦੇ ਲਈ ਪਰਿਵਾਰ ਨੇ ਮਾਰਿਆ, ਪਰ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਪੁਲਿਸ ਜਾਂਚ ਕਰ ਰਹੀ ਹੈ। ਡੈੱਡ ਬੋਡੀ ਨੂੰ ਅਸੀਂ ਸਹਾਰਾ ਦੀ ਐਂਬੂਲੈਂਸ ਰਾਹੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਜੀ ਤੇ ਹੁਣ ਉਹਨੂੰ ਮੋਰਚਰੀ ਦੇ ਵਿੱਚ ਰੱਖ ਰਹੇ ਹਾਂ ਜੀ।